ਕਈ ਬੁਲਾਰਿਆਂ ਨੂੰ ਅਸੀਂ ਬੋਲਦਿਆਂ ਨੂੰ ਦੇਖਿਆਗਾ, ਉਹ ਕਹਿਣਗੇ ਫਲਾਣੇ ਮਹਾਂਪੁਰਸ਼ ਹੁਣ ਚੜ੍ਹਾਈ ਕਰ ਗਏ ਜੀ, ਫਲਾਣੇ ਮਹਾਂਪੁਰਸ਼ ਸਰੀਰ ਤੋਂ ਓਹਲਾ ਦੇ ਗਏ, ਅਸੀਂ ਉਹਨਾਂ ਦੇ ਜੀਵਨ ਦੇ ਉੱਤੇ ਚਾਨਣਾ ਪਾਵਾਂਗੇ। ਪਿਆਰਿਓ, ਆਪਾਂ ਕਿਸੇ ਵੀ ਗੁਰੂ ਮਹਾਂਪੁਰਖ ਦੇ ਜੀਵਨ ਦੇ ਉੱਤੇ ਚਾਨਣਾ ਨਹੀਂ ਪਾ ਸਕਦੇ। ਉਹਨਾਂ ਦਾ ਜੀਵਨ ਹੀ ਚਾਨਣ ਮਨਾਰਾ ਹੁੰਦਾ ਹੈ, ਜਿਸ ਤੋਂ ਆਪਾਂ ਛੋਟੀ ਜਿਹੀ ਕਿਰਨ ਲੈ ਕੇ ਆਪਣੇ ਜੀਵਨ ਨੂੰ ਰੁਸ਼ਨਾਉਣਾ ਹੁੰਦਾ। ਆਪਾਂ ਕਿਸੇ ਸਾਧੂ ਦੇ ਜੀਵਨ ਤੇ ਕੀ ਚਾਨਣਾ ਪਾ ਲਵਾਂਗੇ? ਬਿਲਕੁਲ ਨਹੀਂ। ਸਾਧੂ ਗੁਰੂ ਮਹਾਂਪੁਰਖਾਂ ਦਾ ਜੀਵਨ ਹੀ ਚਾਨਣ ਮਨਾਰਾ ਹੁੰਦਾ ਹੈ, ਜਿਹਦੇ ਤੋਂ ਆਪਾਂ ਛੋਟੀ ਜਿਹੀ ਕਿਰਨ ਲੈ ਕੇ ਆਪਣੇ ਜੀਵਨ ਨੂੰ ਰੁਸ਼ਨਾਉਣਾ ਹੁੰਦਾ ਹੈ। ਆਪਣਾ ਜਿਹੜਾ ਜੀਵਨ ਹੈ ਇੱਕ ਬਾਗ ਦੀ ਨਿਆਈਂ ਹੈ। ਜਿਸ ਤਰ੍ਹਾਂ ਇੱਕ ਬਾਦਸ਼ਾਹ ਸ਼ਿਕਾਰ ਖੇਲਦਾ ਸੀ, ਸੈਨਾ ਸਾਰੀ ਪਿੱਛੇ ਰਹਿ ਗਈ, ਸਾਥ ਛੱਡ ਗਈ। ਉਹ ਗਾਹਾਂ ਜੰਗਲ ਦੇ ਵਿੱਚ ਲੰਘ ਗਿਆ। ਹਾੜ ਜੇਠ ਦਾ ਮਹੀਨਾ ਸੀ, ਗਰਮੀ ਬਹੁਤ ਪੈ ਰਹੀ ਸੀ। ਬਾਦਸ਼ਾਹ ਨੂੰ ਪਾਣੀ ਦੀ ਤਲਾਸ਼ ਸੀ ਕਿ ਮੈਨੂੰ ਕਿਤੋਂ ਪਾਣੀ ਮਿਲ ਜੇ। ਇੱਕ ਕੁਟੀਆ ਦੇ ਅੱਗੇ ਗਿਆ, ਦਰਵਾਜ਼ਾ ਖੜਕਾਇਆ, ਭਾਈ ਮੈਨੂੰ ਪਾਣੀ ਪਿਲਾ ਦਿਓ। ਉਹ ਇੱਕ ਲੁਹਾਰ ਦੀ ਕੁਟੀਆ ਸੀ। ਲੁਹਾਰ ਨੇ ਘੜੇ ਦੇ ਵਿੱਚੋਂ ਠੰਡਾ ਜਲ ਕੱਢ ਕੇ ਉਹ ਬਾਦਸ਼ਾਹ ਨੂੰ ਛਕਾਇਆ। ਬਾਦਸ਼ਾਹ ਨੇ ਕਿਹਾ, ਤੂੰ ਰਾਜ ਮਹਿਲ ਵਿੱਚ ਆ ਜੀਂ, ਮੈਂ ਤੈਨੂੰ ਕੁਛ ਨਾ ਕੁਛ ਇਨਾਮ ਦੇਵਾਂਗਾ, ਤੂੰ ਮੈਨੂੰ ਠੰਡਾ ਘੜੇ ਦਾ ਜਲ ਛਕਾਇਆ। ਉਸ ਤੋਂ ਬਾਅਦ ਭਾਈ ਥੋੜ੍ਹੇ ਜਿਹੇ ਦਿਨਾਂ ਪਿੱਛੋਂ ਉਹ ਜਿਹੜਾ ਲੁਹਾਰ ਸੀ ਉਹ ਬਾਦਸ਼ਾਹ ਦੇ ਰਾਜ ਮਹਿਲ ਦੇ ਵਿੱਚ ਗਿਆ। ਉੱਥੇ ਜਾ ਕੇ ਉਹਨੇ ਬਾਦਸ਼ਾਹ ਨੂੰ ਦੱਸਿਆ ਕਿ ਮੈਂ ਉਹੀ ਲੁਹਾਰ ਹਾਂ। ਉਹ ਕਹਿੰਦਾ ਮੈਂ ਪਛਾਣ ਲਿਆ। ਸਿਪਾਹੀਓ ਐਂ ਕਰੋ ਬਈ, ਬਾਦਸ਼ਾਹ ਆਖਣ ਲੱਗਿਆ, ਇਹਨੂੰ ਚੰਦਨ ਦਾ ਬਾਗ ਭੇਟ ਕਰ ਦਿਓ। ਚੰਦਨ ਦਾ ਬਾਗ ਦੇਤਾ। ਉਹ ਚੰਦਨ ਤਾਂ ਹੁਣ ਕਿੰਨੀ ਮਹਿੰਗੀ ਲੱਕੜੀ ਹੁੰਦੀ ਹੈ ਭਾਈ, ਚੰਦਨ ਕਿੰਨੀ ਮਹਿੰਗੀ ਲੱਕੜੀ ਹੁੰਦੀ ਹੈ। ਅੱਛਾ, ਚੰਦਨ ਦਾ ਬਾਗ ਭੇਟ ਕੀਤਾ। ਉਹਨੇ ਸਾਰੇ ਬਾਗ ਨੂੰ ਅੱਗ ਲਾ ਕੇ ਸਾਰੀਆਂ ਲੱਕੜਾਂ ਦੇ ਕੋਲੇ ਬਣਾ ਕੇ ਨਾ ਪੰਜ ਰੁਪਈਆਂ ਦੇ ਵੇਚਤੇ। ਥੋੜ੍ਹੇ ਜਿਹੇ ਦਿਨਾਂ ਪਿੱਛੋਂ ਬਾਦਸ਼ਾਹ ਨੂੰ ਇੱਕ ਚੰਦਨ ਦੀ ਲੱਕੜੀ ਦੀ ਲੋੜ ਪਈ। ਕਹਿੰਦਾ ਵੀ ਲੈ ਕੇ ਆਓ ਸਿਪਾਹੀਓ। ਸਿਪਾਹੀ ਗਏ, ਕਹਿੰਦੇ ਜੀ ਬਾਗ ਕਿੱਥੇ ਆ? ਕਹਿੰਦਾ ਮੈਂ ਤਾਂ ਸਾਰੇ ਬਾਗ ਦੀਆਂ ਲੱਕੜਾਂ ਵੱਢੀਆਂ, ਅੱਗ ਲਾਈ, ਪੰਜ ਰੁਪਇਆਂ ਦੇ ਕੋਲੇ ਵੇਚਤੇ। ਕਹਿੰਦੇ ਲੱਕੜੀ ਹੈ ਚੰਦਨ ਦੀ? ਕਹਿੰਦਾ ਕੁਹਾੜੇ ਦਾ ਬਾਹਾਂ। ਕਹਿੰਦੇ ਆਹ ਚੱਕ ਕੁਹਾੜੇ ਦੇ ਦਸ ਰੁਪਏ। ਉਹਨੇ ਮਾਰਿਆ ਮੱਥੇ ਦੇ ਉੱਤੇ ਹੱਥ, ਉਹ ਇੰਨਾ ਮਹਿੰਗਾ ਮੈਂ ਬਾਗ ਕੋਲੇ ਬਣਾ ਕੇ ਸਾਰੇ ਹੀ ਪੰਜ ਰੁਪਈਆਂ ਦਾ ਵੇਚਤਾ।
ਕਹਿਣ ਦਾ ਭਾਵ ਭਾਈ ਜਿਹੜਾ ਇਹ ਆਪਣਾ ਸਰੀਰ ਹੈ, ਇਹ ਚੰਦਨ ਦਾ ਬਾਗ ਹੈ, ਇਹਦੀ ਕੀਮਤ ਫੇਰ ਪਵੇਗੀ ਜੇ ਨਾਮ ਜਪਾਂਗੇ, ਬਾਣੀ ਪੜਾਂਗੇ, ਬਾਣੀ ਸੁਣਾਂਗੇ। ਸੁਣੈ ਦੁੱਖ ਪਾਪ ਕਾ ਨਾਸ। ਬਾਣੀ ਪੜ੍ਹਨ ਨਾਲ, ਸੁਣਨ ਨਾਲ ਦੁੱਖਾਂ, ਕਲੇਸ਼ਾਂ, ਵਿਘਨਾਂ ਦਾ ਨਾਸ ਹੁੰਦਾ, ਜੀਵ ਦੇ ਪੁੰਨ ਬਣਦੇ ਨੇ ਜਿਹੜੇ ਕਿ ਦਰਗਾਹ ਦੇ ਵਿੱਚ ਜਾ ਕੇ ਸਹਾਈ ਹੁੰਦੇ ਨੇ। ਤੇ ਨਹੀਂ ਇਸ ਬਾਗ ਦੀ ਕੋਈ ਕੀਮਤ ਨਹੀਂ ਪੈਣੀ। ਮੂੰਹ ਕਾਲਾ ਦੋਜ਼ਖ ਚਾਲਿਆ, ਕਾਲੇ ਮੂੰਹ ਕਰਕੇ ਭਾਈ ਦੋਜ਼ਖਾਂ ਨੂੰ ਤੋਰਦੇ ਨੇ। ਕੀਮਤ ਫੇਰ ਪਵੇਗੀ ਜੇ ਬਾਣੀ ਪੜਾਂਗੇ, ਬਾਣੀ ਸੁਣਾਂਗੇ। ਸੋ ਇਸੇ ਕਰਕੇ ਮਹਾਰਾਜ ਨੂੰ ਬੇਨਤੀ ਕਰਿਆ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ, ਸਾਨੂੰ ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਨਿਤਨੇਮ ਦੀਆਂ, ਭਜਨ ਬੰਦਗੀ ਦੀਆਂ ਦਾਤਾਂ ਬਖਸ਼ਿਸ਼ ਕਰੋ।